ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਬਹੁਤ ਸਾਰੀਆਂ ਰੁੱਖਾਂ ਬਾਰੇ ਅਸੀਂ ਜਾਣਕਾਰੀ ਦਿੰਦੇ ਆਉਂਦੇ ਹਾਂ। ਆਯੁਰਵੈਦ ਦੇ ਹਿਸਾਬ ਨਾਲ ਰੁੱਖਾਂ ਦੇ ਕੀ ਗੁਣ ਆ, ਉਹਦੇ ਬਾਰੇ ਚਰਚਾ ਕਰ ਰਹੇ ਹਾਂ। ਚਰਚਾ ਦੇ ਨਾਲ ਨਾਲ ਇੱਕ ਇੰਪੋਰਟੈਂਟ ਫੈਕਟਰ ਇਹ ਹੈਗਾ, ਅਸੀਂ ਇਹਨੂੰ ਤਿਆਰ ਵੀ ਕਰਦੇ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਨਰਸਰੀ 'ਚ। ਉਹ ਨਰਸਰੀਆਂ 'ਚ ਤਿਆਰ ਕਰਕੇ ਜੰਗਲਾਂ 'ਚ ਜਾ ਰਿਹਾ, ਜ਼ਮੀਨਾਂ ਲੋਕ ਘਰਾਂ 'ਚ ਲਿਆ ਰਿਹਾ। ਹਰ ਹਰ ਤਰ੍ਹਾਂ ਦੇ ਬੂਟੇ, ਜਿੰਨੇ ਵੀ ਅਸੀਂ ਮੈਡੀਸਨ ਗੁਣਾਂ ਦੀ ਗੱਲ ਕਰਦੇ ਹਾਂ, ਉਹ ਸਾਰੇ ਆਪਣੇ ਹੌਲੀ ਹੌਲੀ ਜ਼ਮੀਨਾਂ 'ਤੇ ਤੁਰੇ ਜਾਂਦੇ ਆ। ਜਿੰਨੇ ਇਹ ਜ਼ਮੀਨਾਂ ਜਾਣਗੇ, ਉਨੇ ਸਾਡਾ ਜਿਹੜਾ ਐਨਵਾਇਰਮੈਂਟ ਨੂੰ ਬੈਨੀਫਿਟ ਹੋਏਗਾ ਤੇ ਉਨੀ ਸਾਡੇ ਬਾਇਓਡਾਇਵਰਸਿਟੀ ਕੰਜ਼ਰਵੇਸ਼ਨ ਹੋਏਗੀ। ਤੇ ਇਸ ਤੋਂ ਪਹਿਲਾਂ ਅਸੀਂ ਅਰਜਨ ਬਾਰੇ ਗੱਲ ਕਰ ਚੁੱਕੇ ਹਾਂ, ਤੁਲਸੀ, ਕਚਨਾਰ, ਸੰਭਾਲੂ, ਹਾਰ ਸ਼ਿੰਗਾਰ, ਇਹ ਪੰਜ ਛੇ ਰੁੱਖ ਹੈਗੇ ਜਿਹੜੇ ਆਪਾਂ ਆਲਰੇਡੀ ਚਰਚਾ ਕਰ ਚੁੱਕੇ। ਉਹਦੇ ਮੈਡੀਸਨ ਗੁਣ ਜਿਹੜੇ ਹੈਗੇ ਆ, ਹਰ ਇੱਕ ਬੂਟੇ ਬਾਰੇ ਜਿਹੜੇ ਗੁਣ ਅਸੀਂ ਦੱਸੇ ਆ ਆਯੁਰਵੈਦ ਦੇ ਹਿਸਾਬ ਨਾਲ ਡਾਕਟਰ Shivraj Singh ਜੀ ਨਾਲ, ਤਾਂ ਉਹ ਸਾਡੇ YouTube channel ਤੇ ਸਭ ਕੁਝ ਪਿਆ ਹੈਗਾ। 17-18 ਵੀਡੀਓਜ਼ ਸਾਡੇ Punjab Environment Movement ਨਾਂ ਦੀ ਜਿਹੜੀ ਸਾਡਾ ਪੇਜ ਹੈਗਾ, ਉੱਥੇ ਪਏ ਹੈਗੇ ਆ। ਜਿਹੜਾ ਸਾਡਾ ਟੌਪਿਕ ਹੈਗਾ, ਉਹ Your Health and Herbs ਕਰਕੇ ਨਾਂ ਤੇ ਇਹ ਬੈਨਰ ਹੇਠ ਚੱਲ ਰਿਹਾ ਹੈਗਾ ਤੇ ਡਾਕਟਰ Shivraj Singh ਜੀ ਮੇਨ ਇਹਦੇ ਮਤਲਬ ਕਹਿੰਦਾ ਇਸ ਨੂੰ ਸਾਰਾ ਦੱਸ ਰਿਹਾ ਗੁਣਾਂ ਬਾਰੇ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ।
ਜੀ, thank you doctor Sahib.
Doctor ਸਾਹਿਬ, ਲਗਾਤਾਰ ਸਾਡੇ ਨਾਲ ਜੁੜਦੇ ਤੁਸੀਂ, ਲੋਕਾਂ ਨੂੰ ਐਜੂਕੇਸ਼ਨ ਦੇ ਰਹੇ ਹੋ, ਜਾਣਕਾਰੀ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ।
Thank you sir, thank you very.
ਤੇ ਡਾਕਟਰ ਸਾਹਿਬ, ਅੱਜ ਜਿਵੇਂ ਮੁੱਦਾ ਆਪਣਾ ਹੈਗਾ, ਅੱਜ ਆਪਾਂ ਅੰਜੀਰ ਬਾਰੇ ਚਰਚਾ ਕਰਨੀ ਆ, ਕਿਉਂਕਿ ਬਹੁਤ ਸਾਰੇ ਰੁੱਖਾਂ ਪਹਿਲਾਂ ਵੀ ਚਰਚਾ ਕਰ ਚੁੱਕੇ ਹਾਂ। ਅੰਜੀਰ ਆਪਾਂ ਨੂੰ ਸਰ ਕਿੰਨੇ ਕੁ ਪ੍ਰਕਾਰ ਦੀ ਅੰਜੀਰ ਹੁੰਦੀ ਹੈ, ਇਸ ਦਾ ਬਸ ਸਾਨੂੰ ਦੱਸੋ ਸਰ ਪਹਿਲਾਂ ਤਾਂ।
ਇਸ ਤੋਂ ਪਹਿਲਾਂ ਸਰ, ਅੰਜੀਰ ਦਾ ਜਿਹੜਾ ਇਤਿਹਾਸ ਹੈ ਕਾਫੀ ਪ੍ਰਾਚੀਨ ਹੈ, ਕਿਉਂਕਿ ਆਯੁਰਵੇਦ 'ਚ ਚਰਕ ਸੰਹਿਤਾ ਜਿਹੜੀ ਲਗਭਗ 5000 ਸਾਲ ਪੁਰਾਣੀ ਸੰਹਿਤਾ ਦੱਸੀ ਜਾਂਦੀ ਹੈ।
ਠੀਕ ਹੈ ਜੀ।
ਉਹਦੇ 'ਚ ਇਸ ਨੂੰ ਫਲਗੂ ਨਾਂ ਤੋਂ, ਫਲਗੂ ਨਾਂ ਤੋਂ ਇਹਦਾ ਜ਼ਿਕਰ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਬਾਕੀ ਇਹਨੂੰ ਫਾਰਸੀ 'ਚ ਵੀ ਅੰਜੀਰ ਕਹਿੰਦੇ ਜੀ, ਉਰਦੂ 'ਚ ਵੀ ਅੰਜੀਰ ਕਹਿੰਦੇ, ਹਿੰਦੀ 'ਚ ਵੀ ਅੰਜੀਰ ਕਹਿੰਦੇ, ਲੇਕਿਨ ਸੰਸਕ੍ਰਿਤ 'ਚ ਇਹਨੂੰ ਫਲਗੂ ਕਿਹਾ ਜਾਂਦਾ ਜੀ। ਇਹ ਦੋ ਤਰ੍ਹਾਂ ਦਾ ਹੁੰਦਾ ਸਰ।
ਠੀਕ ਹੈ ਜੀ। ਅੱਛਾ ਜੀ।
ਇੱਕ ਤਾਂ ਬਾਗਾਨੀ, ਜਿਹੜਾ ਕਿ ਸਾਡੇ ਫਰੂਟ ਵਾਂਗੂ ਬਾਗ ਲੱਗਦੇ ਜਿਹਦੇ, ਇੱਕ ਤਾਂ ਉਹ ਹੁੰਦਾ ਜੀ, ਤੇ ਇੱਕ ਹੁੰਦਾ ਹੈ ਜੀ ਜੰਗਲੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਪਹਿਲਾਂ ਇਹਦੇ ਜਿਹੜਾ ਬਾਗਾਨੀ ਹੈ ਉਹਦੇ ਗੁਣਾਂ ਬਾਰੇ ਅੱਜ ਕੁਝ ਗੱਲ ਕਰਨਾ ਚਾਹੁੰਦਾ ਜੀ। ਮੈਂ ਤੁਹਾਨੂੰ ਦੱਸਦਾ ਜੀ, ਬਾਗਾਨੀ ਦਾ ਜ਼ਿਕਰ ਇਹ ਹੈ ਜੀ ਕਿ ਐਕਚੁਅਲੀ ਇਹ ਟੈਂਪਰੇਟ ਜ਼ੋਨ, ਜਿੱਥੇ ਗਰਮ ਇਲਾਕੇ ਹੁੰਦੇ ਆ ਜੀ, ਉੱਥੇ ਇਹ ਪੈਦਾ ਹੁੰਦਾ ਹੈ।
ਠੀਕ।
ਤਿੰਨ ਤਰ੍ਹਾਂ ਦਾ ਹੁੰਦਾ ਹੈ, ਸਫੇਦ, ਲਾਲ ਤੇ ਕਾਲਾ।
ਠੀਕ ਹੈ ਜੀ।
ਠੀਕ ਹੈ, ਪਹਾੜਾਂ 'ਚ ਕਾਲਾ ਵੈਰਾਈਟੀ ਦਾ ਮਿਲਦਾ ਜੀ ਤੇ ਆਮ ਤੌਰ 'ਤੇ ਸਫੇਦ ਤੇ ਲਾਲ ਇਕੱਠਾ ਜੀ ਮਿਲਦਾ ਜੀ। ਇਹ ਬਹੁਤ ਸਵਾਦੀ ਹੁੰਦਾ, ਬਹੁਤ ਮਿੱਠਾ ਹੁੰਦਾ ਜੀ।
ਠੀਕ ਹੈ ਜੀ। ਹਾਂਜੀ।
ਤੇ ਇਹਨੂੰ ਆਮ ਤੌਰ 'ਤੇ ਇਹਦੀ ਲਾਈਫ ਬਹੁਤ ਘੱਟ ਹੁੰਦੀ ਹੈ, ਜੇ ਇਸ ਨੂੰ ਇਹ ਨਹੀਂ ਕਿ ਆਪਾਂ ਅੰਬ ਦੀ ਤਰ੍ਹਾਂ ਇਹਨੂੰ ਕਿਤੇ ਪੈਕ ਕਰਕੇ ਭੇਜ ਦਈਏ। ਇਸ ਲਈ ਹਾਂ, ਇਹਦੀ ਸ਼ੈਲਫ ਲਾਈਫ ਘੱਟ ਹੈ, ਤਾਂ ਇਸ ਕਰਕੇ ਇਸ ਨੂੰ ਵਿਸ਼ੇਸ਼ ਰੂਪ 'ਚ ਇਸ ਨੂੰ ਸੰਭਾਲਿਆ ਜਾਂਦਾ ਹੈ, ਜਿਹਨੂੰ ਕਹਿੰਦੇ ਕਿ ਇਹਦੇ ਪੀਸ ਕਰਕੇ, ਛੋਟੇ ਛੋਟੇ ਜਿਹੇ ਗੋਲ ਰਾਊਂਡ ਪੀਸ ਕਰਕੇ ਤੇ ਉਹਨਾਂ 'ਚ ਇੱਕ ਰੱਸੀ ਪਾ ਕੇ ਇਹਨਾਂ ਨੂੰ ਸੁਕਾਇਆ ਜਾਂਦਾ ਛਾਵੇਂ, ਤੇ ਉਹ ਰੱਸੀ ਹੀ ਦੇ ਰੂਪ 'ਚ ਹੀ ਬਾਜ਼ਾਰਾਂ 'ਚ ਮਿਲਦਾ ਜੀ ਇਹ।
ਹਾਂਜੀ, ਸ਼ੈਲਫ ਲਾਈਫ ਘੱਟ ਹੁੰਦੀ ਹੈ। ਹਾਂਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੇ ਅੰਜੀਰ ਜਿਹੜਾ ਹੈਗਾ ਇਹ ਬਹੁਤ ਸਵਾਦ ਤੇ ਬਹੁਤ ਹੀ ਗੁਣਕਾਰੀ, ਔਰ ਇਹਦਾ ਆਯੁਰਵੇਦ ਦੇ ਹਿਸਾਬ ਨਾਲ ਤਾਂ ਜੀ ਬਹੁਤ ਮਹੱਤਵ ਹੈ, ਜਿਹੜਾ ਅੱਗੇ ਤੁਹਾਨੂੰ ਦੱਸਿਆ ਜਾਏਗਾ ਸਰ।
ਠੀਕ ਹੈ ਡਾਕਟਰ ਸਾਹਿਬ, ਉਹੀ ਆਪਣੀ ਅਗਲੀ ਗੱਲ ਆ ਗਈ ਵੀ ਆਪਾਂ ਨੂੰ ਅੰਜੀਰ ਦੇ ਆਯੁਰਵੈਦਿਕ ਹਿਸਾਬ ਨਾਲ ਕਿੰਨੇ ਕੁ ਗੁਣਾਂ ਨਾਲ ਭਰਪੂਰ ਹੈ ਜੀ ਇਹ? ਇਹ ਬਾਰੇ ਸਾਨੂੰ ਦੱਸੋ ਜੀ।
ਗੁਣਾਂ ਬਾਰੇ ਤਾਂ ਸਰ ਇਹ ਹੈ ਜੀ ਕਿ ਮੁਕੱਦਸ ਕੁਰਾਨ 'ਚ ਇਹਦਾ ਕਾਫੀ ਜ਼ਿਆਦਾ ਜ਼ਿਕਰ ਹੈ ਜੀ, ਜਿਵੇਂ ਆਯੁਰਵੇਦ 'ਚ ਜ਼ਿਕਰ ਹੈ।
ਠੀਕ ਹੈ। ਹਾਂਜੀ।
ਤੇ ਆਯੁਰਵੇਦ 'ਚ ਇਸ ਨੂੰ ਇਹ ਕਿਹਾ ਗਿਆ ਜੀ ਕਿ ਇੱਕ ਤਾਂ ਇਹ ਮਤਲਬ ਦਿਲ ਵਾਸਤੇ ਬਹੁਤ ਉਪਯੋਗੀ ਹੈ ਜੀ। ਇਹਨੂੰ ਹਾਰਟ ਟੌਨਿਕ ਦੇ ਰੂਪ 'ਚ ਆਯੁਰਵੇਦ ਨੂੰ ਦੱਸਿਆ। ਦੂਜਾ ਜੀ, ਪੇਟ ਵਾਸਤੇ ਇਹਦੀ ਕਬਜ਼ ਨੂੰ ਇਹ ਦੂਰ ਕਰਦਾ ਹੈ।
ਠੀਕ ਹੈ ਜੀ।
ਔਰ ਦਿਲ ਦੀ ਗੱਲਾਂ 'ਚ ਜੇ ਦਿਲ ਦੀ ਗੱਲ ਅੱਗੇ ਕਰੀਏ ਤਾਂ ਇੱਕ ਤਾਂ ਜਿਹੜਾ ਦਿਲ ਦੇ ਵਿੱਚ ਬੰਦੇ ਦਾ ਟੈਕੀਕਾਰਡੀਆ ਹੋਵੇ, ਜਿਹਨੂੰ ਆਪਾਂ ਧੜਕਣ ਵਧਾਉਣਾ ਕਹਿੰਦੇ ਜਿਹਨੂੰ, ਠੀਕ ਹੈ ਜੀ, ਜਾਂ ਉਹਦੀ ਸ਼ਕਤੀ ਘਟ ਜਾਣੀ ਹੈ, ਉਹਦੇ 'ਚ ਇਹਦਾ ਪ੍ਰਯੋਗ ਬਹੁਤ ਅੱਛਾ ਮੰਨਿਆ ਗਿਆ ਜੀ, ਕਿਉਂਕਿ ਇਹ 'ਚ ਪੋਟਾਸ਼ੀਅਮ ਤੇ ਮੈਗਨੀਸ਼ੀਅਮ ਕਾਫੀ ਮਾਤਰਾ 'ਚ ਹੁੰਦਾ ਹੈ।
ਠੀਕ ਹੈ।
ਤੇ ਇੱਕ ਹੋਰ ਵੱਡੀ ਗੱਲ ਹੈ ਕਿ ਇਹ 'ਚ ਕੈਲਸ਼ੀਅਮ ਜਿਹੜਾ ਸਭ ਤੋਂ ਜ਼ਿਆਦਾ ਹੁੰਦਾ ਜੀ। ਤੇ ਜੋੜਾਂ ਦਰਦਾਂ 'ਚ ਜਾਂ ਜਿਨ੍ਹਾਂ ਦੀ ਹੱਡੀਆਂ ਕਮਜ਼ੋਰ ਹੋ ਗਈਆਂ ਤੇ ਉਸ ਨੂੰ ਅੰਜੀਰ ਦਾ ਫਲ ਖਾਣਾ ਚਾਹੀਦਾ ਜੀ।
ਠੀਕ ਹੈ ਜੀ।
ਇਹ ਖਾਣਾ ਕਿਵੇਂ ਚਾਹੀਦਾ ਹੈ, ਮੈਂ ਅੱਗੇ ਦੱਸਦਾ ਜੀ। ਤੇ ਇਸ ਤੋਂ ਵੱਡੀ ਗੱਲ ਇਹ ਹੈ ਜੀ ਕਿ ਇਸ ਨੂੰ ਜੇ ਕਬਜ਼ ਹੋਵੇ ਤਾਂ ਉਹਦੇ ਵਾਸਤੇ ਇੱਕ ਬੜਾ ਸਿੰਪਲ ਫਾਰਮੂਲਾ ਮੈਂ ਦੱਸਣ ਲੱਗਿਆ ਆਪਣੇ ਦਰਸ਼ਕਾਂ ਨੂੰ ਕਿ ਇੱਕ ਛੋਟੀ ਹਰੜ, ਦੋ ਅੰਜੀਰ ਦੇ ਟੁਕੜੇ
ਅੱਛਾ ਜੀ। ਅੱਛਾ ਜੀ।
ਤੇ ਥੋੜ੍ਹੀ ਜਿਹੀ 10-12 ਮੁਨੱਕਾਂ ਜਾਂ ਕਿਸ਼ਮਿਸ਼ ਪਾ ਕੇ ਰਾਤ ਨੂੰ ਲਗਭਗ 100 ਗ੍ਰਾਮ ਪਾਣੀ 'ਚ ਭਿਓ ਦਿਓ ਤੇ ਸਵੇਰੇ ਉਸ ਨੂੰ ਮਸਲ ਕੇ, ਛਾਣ ਕੇ ਜਾਂ ਇਸ ਤਰ੍ਹਾਂ ਹੀ ਪੀ ਲਓ। ਜਿਹੜੀ ਕਾਲੀ ਹਰੜ ਹੋਈ, ਉਹ ਗਿੱਟਕ ਜਿਹੀ ਹੁੰਦੀ ਹੈ ਤੇ ਉਸ ਨੂੰ ਚਬਾਉਣਾ ਪੈਂਦਾ ਜੀ। ਆਪਣਾ ਚਬਾਉਂਦੇ ਹੋਏ ਸ਼ਹਿਰ ਨੂੰ ਨਿਕਲ ਜਾਓ ਤੇ ਕਬਜ਼ ਵਾਪਸ ਆਉਂਗੇ, ਤੁਹਾਡੀ ਕਬਜ਼ ਖੁੱਲ੍ਹੀ ਹੋਏਗੀ ਜੀ। ਤੇ ਮਤਲਬ ਕਬਜ਼ ਲਈ ਤਾਂ ਬਹੁਤ ਹੀ ਮੁਫੀਦ ਮੰਨਿਆ ਗਿਆ ਇਸ ਨੂੰ।
ਠੀਕ ਹੈ।
ਇਸ ਤੋਂ ਇਲਾਵਾ ਜੇ ਅਖਰੋਟ ਦੀ ਗਿਰੀ ਨਾਲ ਇਸ ਨੂੰ ਖਾਇਆ ਜਾਵੇ ਤਾਂ ਜੀ ਬਹੁਤ ਅੱਛਾ ਮਰਦਾਨਾ ਸ਼ਕਤੀ ਨੂੰ ਵਧਾਉਣ ਵਾਲਾ ਟੌਨਿਕ ਮੰਨਿਆ ਗਿਆ ਜੀ ਇਹ। ਕੈਲਸ਼ੀਅਮ ਦੀ ਕਮੀ ਹੋਵੇ ਜੀ, ਹਾਰਟ ਦੀ ਕੋਈ ਨੁਕਸ ਹੋਵੇ, ਹਾਰਟ 'ਚ ਈਵਨ ਕਿ ਪਲੇਕਸ ਜਿਹੜੇ ਬਣਦੇ, ਕੈਲਸ਼ੀਅਮ ਦੇ ਪਲੇਕਸ ਜਿਹੜੇ ਬਣਦੇ ਆ, ਉਸ ਨੂੰ ਵੀ ਦੂਰ ਕਰਦਾ ਜੀ। ਹਾਰਟ ਦੀ ਜਿਹੜੀ ਨਾੜੀਆਂ 'ਚ ਬਲੋਕੇਜ ਆਉਂਦੀ ਹੈ, ਤਾਂ ਇੱਕ ਬਹੁਤ ਅੱਛਾ ਵਧੀਆ ਫਰੂਟ ਜਿਹੜਾ ਜੀ, ਗੁਣਾਂ ਭਰਪੂਰ ਤੇ ਸਿਹਤ ਬਣਾਉਣ ਵਾਲਾ, ਮੋਟਾਪੇ 'ਚ ਵੀ ਇਹਦਾ ਕੰਮ, ਕਿਉਂਕਿ ਫਾਈਬਰ ਬਹੁਤ ਹੁੰਦੇ ਆ। ਜੇ ਇਸ ਨੂੰ ਖਾਇਆ ਜਾਵੇ ਤਾਂ ਮੋਟਾਪਾ ਵੀ ਘਟਦਾ ਜੀ। ਇਸ ਤੋਂ ਇਲਾਵਾ ਜਿਹੜੇ ਸ਼ੂਗਰ ਦੇ ਮਰੀਜ਼ ਆ, ਉਹਨਾਂ ਵਾਸਤੇ ਲਗਭਗ ਕੋਈ ਫਰੂਟ ਫਿੱਟ ਨਹੀਂ ਬੈਠਦਾ। ਤੇ ਇਹਦੇ ਲਗਭਗ ਦੋ ਦਾਣੇ ਰੋਜ਼ ਦੇ ਰੋਟੀ ਤੋਂ ਬਾਅਦ ਖਾਏ ਜਾ ਸਕਦੇ ਆ ਜੀ। ਇਸ ਨਾਲ ਸ਼ੂਗਰ ਜਿਹੜੀ ਹੈ ਸਡਨ ਪੀਕ ਤੇ ਨਹੀਂ ਜਾਊਗੀ।
ਠੀਕ ਹੈ।
ਮਤਲਬ ਇੱਕਦਮ ਉੱਪਰ ਨੂੰ, ਜਿਵੇਂ ਕੋਈ ਚੀਨੀ ਦਾ ਫੱਕਾ ਮਾਰ ਕੇ ਬੰਦਾ ਇੱਕਦਮ ਉੱਪਰ ਚਲੀ ਜਾਂਦੀ ਹੈ, ਜੂਸ ਪੀਣ ਨਾਲ ਚਲੀ ਜਾਂਦੀ ਹੈ। ਇਹਦੇ ਨਾਲ ਸਲੋਲੀ ਰਿਲੀਜ਼ ਹੁੰਦੀ ਹੈ ਸ਼ੂਗਰ ਤੇ ਬੰਦਾ ਐਨਰਜੈਟਿਕ ਰਹਿੰਦਾ। ਤਾਂ ਸ਼ੂਗਰ ਦੇ ਮਰੀਜ਼ ਜਿਹੜੇ ਡਾਇਬਟਿਕ ਮਰੀਜ਼ ਆ, ਉਸ ਨੂੰ ਦੋ ਤਿੰਨ ਦਾਣੇ ਰੋਜ਼ ਖਾ ਸਕਦੇ ਹੈ ਜੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਆਪਣਾ ਜਿਹੜੀ ਇੱਕ ਤਾਂ ਹੋ ਗਈ ਇਹ ਜਿਹੜੀ ਬਾਗਾਂ ਵਾਲੀ ਅੰਜੀਰ, ਤੇ ਦੂਸਰੀ ਦੇਸੀ ਅੰਜੀਰ ਦਾ ਕੀ ਬੈਨੀਫਿਟ ਆ ਸਰ?
ਹਾਂ, ਇੱਕ ਜੰਗਲੀ ਅੰਜੀਰ ਦਾ ਵੀ ਜ਼ਿਕਰ ਸਰ ਆਯੁਰਵੇਦ ਵਿੱਚ ਮਿਲਦਾ ਹੈ। ਉਸ ਨੂੰ ਅੰਜੀਰ ਹੀ ਕਿਹਾ ਗਿਆ, ਉਸ ਦਾ ਨਾਮ ਹੋਰ ਨਹੀਂ, ਅੰਜੀਰ ਦੇ ਨਾਂ ਤੋਂ ਇਹਦਾ ਜ਼ਿਕਰ ਮਿਲਦਾ ਹੈ, ਜਾਂ ਫਲਗੂ ਅੰਜੀਰ ਜਿਹੜਾ ਜੰਗਲੀ ਫਲਗੂ ਵੀ ਦੇ ਨਾਂ ਤੋਂ ਵੀ ਮਿਲਦਾ ਹੈ।
ਠੀਕ ਹੈ ਜੀ।
ਇਹਦੇ ਪੱਤੇ ਖੁਰਦਰੇ ਹੁੰਦੇ ਆ। ਠੀਕ ਹੈ ਸਰ, ਖੁਰਦਰੇ ਇਸ ਹੱਦ ਤੱਕ ਹੁੰਦੇ ਆ ਜੀ ਕਿ ਕਹਿੰਦੇ ਕਿ ਇਹ ਕਿਸੇ ਜ਼ਮਾਨੇ 'ਚ ਰੇਗਮਾਰ ਦੇ ਰੂਪ 'ਚ ਪ੍ਰਯੋਗ ਹੁੰਦਾ ਸੀਗਾ ਜੀ। ਇਹ ਝਾੜੀ ਨੁਮਾ ਬੂਟਾ ਹੁੰਦਾ ਜੀ। ਇਹਦੇ ਫਲ ਜਿਹੜੇ ਆ ਉਹ ਹੁੰਦੇ ਤਾਂ ਅੰਜੀਰ ਵਰਗੇ, ਵੱਡੇ ਅੰਜੀਰ ਵਰਗੇ ਹੈ, ਲੇਕਿਨ ਸਾਈਜ਼ ਛੋਟਾ ਹੁੰਦਾ।
ਠੀਕ ਹੈ ਜੀ।
ਇਹਦੇ ਪੱਤਿਆਂ ਨੂੰ ਤੋੜਿਆ ਜਾਏ ਤਾਂ ਉੱਥੇ ਦੁੱਧ ਨਿਕਲਦਾ। ਤੇ ਇਹਦੇ ਜਿਹੜੇ ਇਹਦੇ ਫਲ ਹੈਗੇ, ਉਹਨਾਂ 'ਚ ਕੀੜੀਆਂ ਬਹੁਤ ਚੜ੍ਹੀ ਹੁੰਦੀਆਂ।
ਠੀਕ ਹੈ ਜੀ।
ਤੇ ਜੇ ਇਹਦੇ ਜੰਗਲੀ ਅੰਜੀਰ ਦੇ ਫਲ ਨਹੀਂ ਖਾਣੇ ਚਾਹੀਦੇ, ਕਿਉਂਕਿ ਇਹ ਉਲਟੀ ਪੈਦਾ ਕਰ ਦਿੰਦੇ, ਉਲਟੀ ਆਉਂਦੀ ਇਹਨੂੰ ਖਾਣ ਨਾਲ। ਇਹ ਨੁਕਸਾਨ ਕਰਦੇ ਆ, ਜੰਗਲੀ ਅੰਜੀਰ ਦੇ ਫਲ ਨਹੀਂ ਖਾਣੇ ਚਾਹੀਦੇ।
ਠੀਕ ਹੈ ਜੀ।
ਹੋਰ ਇਹਦਾ ਜਿਹੜੇ ਗੁਣ ਹੈਗੇ ਜੀ ਕਿ ਜਿਵੇਂ ਕਿਸੇ ਨੂੰ ਫੁਲਵੈਰੀ ਹੋ ਗਈ ਹੋਵੇ, ਲਿਊਕੋਡਰਮਾ ਜਿਸ ਨੂੰ ਬੋਲਦੇ ਆ, ਉਹਦੇ 'ਚ ਕੀ ਹੈ ਜੀ ਕਿ ਇਹਦੇ ਇਹਦੀ ਜੜ ਦਾ ਛਿਲਕਾ ਲਾਹ ਕੇ, ਇਹਦੀ ਜੜ ਬਹੁਤ ਲੰਬੀ ਹੁੰਦੀ ਹੈ ਜੀ, ਇਹਨੂੰ ਲੰਬੀ ਜੜ ਵਾਲਾ ਬੂਟਾ ਵੀ ਕਿਹਾ ਗਿਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਤੇ ਇਹਦੀ ਜੜ ਦਾ ਛਿਲਕਾ ਜਾਂ ਇਹਦੀ ਜੜ ਨੂੰ ਕੱਟ ਕੇ ਉਹਦਾ ਕਾੜ੍ਹਾ ਬਣਾਇਆ ਜਾਵੇ, ਚੂਰਨ ਕਰਕੇ ਸੁਕਾ ਕੇ ਉਸ ਨੂੰ।
ਅੱਛਾ ਜੀ।
ਉਸ ਕਾੜ੍ਹੇ ਨੂੰ ਪਿਆਇਆ ਜਾਵੇ ਜੀ ਰੋਗੀ ਨੂੰ, ਜਿਹਨੂੰ ਫੁਲਵਹਿਰੀ ਹੈਗੀ ਹੈ।
ਅੱਛਾ ਜੀ।
ਤੇ ਇਹਦੇ ਦੁੱਧ ਜਿਹੜਾ ਪੱਤੇ ਨੂੰ ਤੋੜ ਕੇ ਉਸ ਸਥਾਨ ਤੇ ਜਿੱਥੇ ਫੁਲਵਹਿਰੀ ਦਾ ਦਾਗ ਬਣ ਚੁੱਕਿਆ ਹੈ, ਉੱਥੇ ਇਹਦੇ ਮਤਲਬ ਦੁੱਧ ਨੂੰ ਜਿਹੜਾ ਹੈ ਉੱਥੇ ਟੱਚ ਕਰਕੇ ਤੇ ਧੁੱਪੇ ਬਹਿ ਜੇ ਜੀ। ਉਧਰ ਕਾੜ੍ਹਾ ਪੀ ਲੇ, ਦੁੱਧ ਨੂੰ ਜਿਹੜਾ ਹੈ ਉਹ ਫੁਲਵਹਿਰੀ ਦੇ ਜਿਹੜਾ ਨਿਸ਼ਾਨ ਹੈ ਉਸ ਤੇ ਲਗਾ ਕੇ ਧੁੱਪੇ ਬਹਿ ਜੇ। ਉੱਥੇ ਕੀ ਹੋਏਗਾ, ਥੋੜ੍ਹੀ ਦੇਰ ਬਾਅਦ ਇੱਕ ਛਾਲਾ ਜਿਹਾ ਬਣ ਜਾਏਗਾ।
ਅੱਛਾ ਜੀ।
ਉਹ ਛਾਲੇ ਨੂੰ ਵਿਸ਼ੇਸ਼ ਵਿਧੀ ਹੁੰਦੀ ਹੈ ਜੀ ਆਯੁਰਵੇਦ ਦੇ ਹਿਸਾਬ ਨਾਲ, ਤਾਂ ਉਸ ਨੂੰ ਉਸ ਤਰ੍ਹਾਂ ਇਸ ਨੂੰ ਫੋੜਿਆ ਜਾਂਦਾ ਹੈ, ਫੋੜ ਕੇ ਉਸ ਤੇ ਖਾਸ ਤਰ੍ਹਾਂ ਤੇਲ ਬਣਦਾ ਹੈ ਜੀ ਆਯੁਰਵੇਦ 'ਚ, ਉਹ ਉੱਪਰ ਲਗਾਇਆ ਜਾਂਦਾ ਹੈ ਤੇ ਚੌਥੇ ਪੰਜਵੇਂ ਦਿਨ ਸਕਿਨ ਦੀ ਕਰਲੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ ਤੇ ਫੁਲਵਹਿਰੀ 'ਚ ਇਹਦਾ ਬਹੁਤ ਵੱਡਾ ਵੱਡਾ ਪ੍ਰਯੋਗ ਹੈ ਜੀ।
ਅੱਛਾ ਜੀ।
ਤੇ ਜੇ ਇਸ ਨੂੰ ਤੁਸੀਂ ਜੜ ਨੂੰ ਜਾਂ ਇਹਦੇ ਫਲਾਂ ਨੂੰ ਇਸ ਤਰ੍ਹਾਂ ਹੀ ਖਾਓਗੇ ਜਾਂ ਪੀਓਗੇ, ਇਹਦਾ ਕਾੜ੍ਹਾ ਬਣਾ ਕੇ ਬਿਨਾਂ ਮਤਲਬ ਮਾਤਰਾ ਤੋਂ, ਤਾਂ ਇਹ ਦਸਤਾਵਰ ਬਹੁਤ ਹੈ, ਇਹ ਦਸਤ ਬਹੁਤ ਲਗਾਉਂਦੀ ਹੈ।
ਦਸਤ ਪਲੱਸ ਉਲਟੀਆਂ।
ਹਾਂ, ਇਹ ਉਲਟੀਆਂ ਤੇ ਦਸਤ, ਇਹਦੇ ਸਾਈਡ ਇਫੈਕਟਸ ਹੈਗੇ ਆ ਤੇ ਇਸ ਨੂੰ ਬਿਨਾਂ ਦੇਖ ਰੇਖ 'ਚ ਨਹੀਂ ਖਾਣਾ ਚਾਹੀਦਾ ਜੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਅੰਜੀਰ ਬਾਰੇ ਚਰਚਾ ਕੀਤੀ।
Thank you.
ਤੇ ਬਾਕੀ ਦੱਸਣਾ ਚਾਹਾਂਗੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸਾਨੂੰ, ਜਿਹੜੀ ਸਾਡੀ ਬਾਗਾਂ ਵਾਲੀ ਅੰਜੀਰ ਆ, ਵੱਡੀ ਅੰਜੀਰ ਵਾਲੀ ਜਿਹੜੇ ਬਾਗ ਲੱਗਦੇ ਆ, ਉਹ ਸਾਨੂੰ ਕਬਜ਼ੀ ਦੂਰ ਕਰਦੇ ਆ, ਦਿਲ ਦੇ ਰੋਗਾਂ ਨੂੰ ਠੀਕ ਕਰਦੇ ਆ, ਸਾਡੇ ਫਾਈਬਰ ਬਹੁਤ ਹੁੰਦੇ ਆ, ਸਾਡੀ ਬਾਡੀ ਨੂੰ ਸੈੱਟ ਕਰਦੇ ਹੈਗੇ ਆ, ਠੰਡਕ ਠੰਡੀ ਹੁੰਦੀ ਆ ਮਤਲਬ ਅੰਜੀਰ। ਜਿਹੜੀ ਜੰਗਲੀ ਅੰਜੀਰ ਆ, ਉਹ ਡਾਕਟਰ ਸਾਹਿਬ ਦੱਸਿਆ ਵੀ ਜਿਹੜੀ ਫੁਲਵਹਿਰੀ ਦੀ ਬਿਮਾਰੀ ਆ ਉਸ ਨੂੰ ਠੀਕ ਕਰਦੀ, ਉਹਦੀ ਜੜ੍ਹਾਂ ਦਾ ਮਤਲਬ ਕਹਿੰਦਾ ਬਣਾ ਕੇ, ਪਲੱਸ ਦੁੱਧ ਜਿਹੜਾ ਦੁੱਧ ਦਾ ਲਾਉਣ ਨਾਲ ਜਿਹੜਾ ਹੈਗਾ ਡਾਕਟਰ ਸਾਹਿਬ ਨੇ ਦੱਸਿਆ ਜਿਹੜਾ, ਉਹ ਜਿਹੜੀ ਸਾਡੀ ਫੁਲਵਹਿਰੀ ਦੀ ਬਿਮਾਰੀ ਨੂੰ ਠੀਕ ਕਰਦੀ ਹੈਗੀ ਆ। ਇਸ ਲਈ ਇਹ ਬਹੁਤ ਹੀ ਗੁਣਕਾਰੀ ਅੰਜੀਰ ਆ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ। ਤਾਂ ਸਾਡਾ ਜਿਹੜਾ ਮਕਸਦ ਇਹੀ ਹੈਗਾ, ਜਿਹੜੇ ਰੁੱਖ ਅਸੀਂ ਤਿਆਰ ਕਰਦੇ ਨਰਸਰੀਆਂ ਵਿੱਚ ਜਾਂ ਸਾਨੂੰ ਆਮ ਮਿਲਦੇ ਆ ਜੰਗਲਾਂ ਵਿੱਚ ਜਾਂ ਸਾਡੇ ਖੇਤਾਂ 'ਚ ਪਹਿਲਾਂ ਲੱਗੇ ਹੁੰਦੇ ਸੀਗੇ, ਉਹਨਾਂ ਰੁੱਖਾਂ ਤੋਂ ਅਸੀਂ ਕਿਵੇਂ ਯੂਟੀਲਾਈਜ਼ ਕਰਕੇ ਆਪਣੇ ਰੋਗਾਂ ਨੂੰ ਠੀਕ ਕਰ ਸਕਦੇ ਹਾਂ, ਉਹਦੇ ਬਾਰੇ ਆਪਾਂ ਲਗਾਤਾਰ ਚਰਚਾ ਕਰਦੇ ਆਉਂਦੇ ਹਾਂ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਹੋਰ ਵੀ ਬਹੁਤ ਸਾਰੀਆਂ ਗੱਲਾਂ, ਜਨਰਲ ਗੱਲਾਂ ਰੁੱਖਾਂ ਬਾਰੇ, ਕਿਵੇਂ ਰੁੱਖ ਕਮਿਊਨੀਕੇਸ਼ਨ ਕਰਦੇ ਆ, ਕਿਵੇਂ ਰੁੱਖ ਰਿਪਰੋਡਕਸ਼ਨ ਕਰਦੇ ਆ, ਸਾਰੀਆਂ ਅਸੀਂ ਚਰਚਾਵਾਂ ਕਰ ਚੁੱਕੇ ਹਾਂ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਅਸੀਂ ਕਰਦੇ ਰਵਾਂਗੇ। ਤੇ ਸਾਡਾ ਜਿਹੜਾ ਇੱਕ ਚੈਨਲ ਹੈਗਾ Punjab Environment Movement, ਉਹਦੇ ਨਾਲ ਤੁਸੀਂ ਜੁੜੇ ਰਹੋ। ਬਹੁਤ ਸਾਰੀਆਂ ਜਿਹੜੀਆਂ ਗੱਲਾਂ ਅਸੀਂ ਆਯੁਰਵੈਦ ਦੇ ਹਿਸਾਬ ਨਾਲ ਕੀਤੀ, ਉਹ ਵੀ ਵਿੱਚ ਮੌਜੂਦ ਆ ਤੇ ਜਨਰਲ ਗੱਲਾਂ ਵੀ ਮੌਜੂਦ ਆ। ਤੇ ਡਾਕਟਰ ਸਾਹਿਬ ਦਾ ਇੱਕ ਸੈਂਟਰ ਹੈਗਾ ਨਿਰੋਗ ਕਾਇਆ ਪੰਚਕਰਮਾ, ਜ਼ਿਲ੍ਹਾ ਪਟਿਆਲੇ 'ਚ ਸੈਂਟਰ ਆ। ਜੇ ਕਿਸੇ ਨੂੰ ਬਹੁਤ ਹੀ ਭਿਆਨਕ ਬਿਮਾਰੀ ਕੋਈ ਚੁੰਬੜੀ ਹੋਈ ਹੈ, ਰੋਗੀ ਹੈਗਾ ਬੰਦਾ, ਡਾਕਟਰ ਸਾਹਿਬ ਨਾਲ ਕੰਸਲਟ ਕਰ ਸਕਦਾ। ਨੰਬਰ ਡਾਕਟਰ ਸਾਹਿਬ ਅਸੀਂ ਡਿਸਪਲੇ ਕਰ ਦਾਂਗੇ, ਕਿਉਂਕਿ ਇਹ ਜਿਹੜਾ ਕਾਰਜ ਹੈਗਾ ਸਾਡਾ ਇਹੀ ਹੈਗਾ ਵੀ ਜਿੰਨੇ ਵੀ ਸਿਹਤ ਨਾਲ ਜੁੜੇ ਹੋਏ ਮੁੱਦੇ ਹੈਗੇ, ਉਹ ਸਾਰੇ ਸੈੱਟ ਕਰਨੇ ਆ। ਹੌਲੀ ਹੌਲੀ ਤੁਸੀਂ ਦੇਖੋਗੇ ਇਹ ਹੋਰ ਸ਼ੇਪ ਲੈ ਜੂਗਾ ਜਿਹੜਾ ਸਿਸਟਮ ਸਾਡਾ ਚੈਨਲ ਬਣਾਇਆ ਹੈਗਾ Your Health and Herbs ਕਰਕੇ, ਜਿਹੜੇ ਟਾਈਟਲ ਅੰਡਰ ਕੰਮ ਕਰ ਰਹੇ ਆ। ਤੇ ਬੇਨਤੀਆਂ ਫਿਰ ਤੋਂ ਪ੍ਰਵਾਨ ਕਰਾਓ, ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਨੂੰ ਸਮਝੀਏ, ਰੁੱਖਾਂ ਦੇ ਗੁਣਾਂ ਨੂੰ ਸਮਝੀਏ ਤੇ ਆਪਣੀ ਸਿਹਤ ਠੀਕ ਕਰੀਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।